ਜਿੰਨਾ ਮਾਲ ਇਸ ਟਾਈਮ ਲੁੱਟਿਆ ਜਾ ਰਿਹਾ, ਉਹ ਹਰਚਰਨ ਸਿੰਘ ਭੁੱਲਰ ਵੇਖਿਆ, ਉਹ ਮੈਂ ਉਹਨੂੰ ਸ਼ਰੀਫ ਨਹੀਂ ਸਮਝਦਾ। ਨਹੀਂ, ਸੀਰੀਅਸਲੀ ਮੈਂ ਸਮਝਦਾ ਬਾਕੀਆਂ ਨੂੰ ਥੋੜਾ ਮੋਟਾ ਚੰਗਾ ਹੋਣਾ। ਇਹ ਸ਼ਰੀਫ DIG ਦੇ ਘਰੋਂ 7.5 ਕਰੋੜ ਰੁਪਏ, 7.5 ਕਰੋੜ ਰੁਪਈਆ ਲੱਭਾ, 7.5, ਜਿਹੜਾ ਖੱਬੇ ਸੱਜੇ ਕਿੱਥੇ ਰੱਖਿਆ ਜਾਂ ਕਿਤੇ ਸੰਭਾਲਿਆ ਹੋਣਾ, ਉਹਦੀ ਗੱਲ ਹੀ ਛੱਡੋ। 2.5 ਕਿਲੋ ਸੋਨਾ ਤੇ ਬਾਕੀ ਗੱਲਾਂ ਦੀ ਤੇ ਸਾਡੀ ਲੋ। 50 ਰਜਿਸਟਰੀਆਂ ਨਿਕਲੀਆਂ। ਐਵਰੇਜ ਅੱਜ ਮੈਂ ਪੜ੍ਹ ਰਿਹਾ ਸੀ, ਕਿਸੇ ਆਰਟੀਕਲ ਆਇਆ ਸੀ ਕਿ ਐਵਰੇਜ 4 ਪ੍ਰਾਪਰਟੀਆਂ ਵੱਡੀਆਂ, ਮਤਲਬ ਇਹ ਕੋਈ 35-40 ਕਿੱਲੇ ਇੱਕ ਪ੍ਰਾਪਰਟੀ ਨੂੰ ਕਹਿੰਦਾ, 4 ਪ੍ਰਾਪਰਟੀਆਂ ਹਰ ਸਾਲ ਉਹ ਖਰੀਦਦਾ ਸੀ ਐਵਰੇਜ ਦੇ ਉੱਤੇ 4। ਸਮਝੋ ਕੋਈ 500 ਗਜ਼ ਦਾ ਪਲਾਟ ਲੈ ਲਿਆ ਜਾਂ ਕਿਤੇ ਕੋਠੀ ਲੈ ਲਈ ਜਾਂ 35-40 ਕਿੱਲਿਆਂ ਦਾ ਫਾਰਮ ਲੈ ਲਿਆ। ਹੁਣ ਇਹਨਾਂ ਦਾ ਤੁਸੀਂ ਹਾਲ ਵੇਖੋ, ਅਸੀਂ ਕਹਿੰਦੇ ਹਾਂ ਇਹਨਾਂ ਨੂੰ ਹੋਇਆ ਕੀ ਪੁਲਸੀਆਂ ਨੂੰ ਹੋਣਾ ਇਹ ਹੈ। ਮੈਂ ਪੁਲਿਸ ਫੋਰਸ ਪੰਜਾਬ ਦੀ ਵੇਖੀ ਸਰਦਾਰ ਜੀ, ਜੇ ਇਹਨਾਂ ਨੂੰ ਕਿਸੇ ਥਾਣੇਦਾਰ ਨੂੰ ਕਹੋ ਨਾ ਆਪਣੇ ਬੁੱਢੇ ਦੀ ਦਸਤਾਰ ਲਾਹ ਲਿਆ ਤੇ ਤੈਨੂੰ ਮੈਂ ਥਾਣੇਦਾਰ ਤਾਂ ਲਾਊਂ, ਮੇਰਾ ਕਿ ਅੱਖ ਵੀ ਨਹੀਂ ਫਟਣਗੇ ਬਾਪੂ ਦੀ ਦਸਤਾਰ ਲਾਹ ਲਿਆ। ਤੇ ਬਾਪੂ ਨੂੰ ਬਾਅਦ ਚ ਕਹਿ ਦਿੰਦੇ ਬਾਪੂ ਤੇਰਾ ਕੀ ਵਿਗੜਿਆ, ਤੈਨੂੰ 100 ਨਵੀਂ ਦਸਤਾਰ ਲੈ ਦੂੰਗਾ ਜੇ ਮੈਂ ਥਾਣੇਦਾਰ ਰਹਿ ਜਾਵਾਂ ਤੇ ਬੱਲੇ ਬੱਲੇ ਹੋ ਜਾਏ। ਸਮਝੋ ਇਹ ਬੰਦਿਆਂ ਤੋਂ ਕੀ ਆਸ ਉਮੀਦ ਆਪਾਂ ਕਰ ਸਕਦੇ? ਤੇ ਆਹ ਬੰਦਾ ਕੀ ਲੱਭਿਆ ਭਗਵੰਤ ਜੀ, ਇਹ ਚੀਫ ਮਿਨਿਸਟਰੀ ਦੇ ਕਾਬਿਲ ਹੈ? ਤੁਸੀਂ ਮੈਨੂੰ ਆਪ ਦੱਸੋ। ਬਦਕਿਸਮਤੀ ਵੇਖੋ ਸਾਡੀ, ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ, ਕਿੱਥੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੀਆਂ ਗੱਲਾਂ ਕਰਦੇ। ਉਹ ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨੇ, ਜਿਸ ਬੰਦੇ ਦੇ ਨਾਂ ਵਿੱਚ ਸਿੰਘ ਨਹੀਂ ਯਾਦਵਿੰਦਰ ਸਿੰਘ ਜੀ, ਇਹ ਮੁੱਖ ਮੰਤਰੀ ਸਾਡਾ ਬਣ ਗਿਆ। ਇਹ ਸੂਬੇ ਚੋਂ ਕੀ ਲੱਭਦੇ ਹੋ ਤੁਸੀਂ? ਨਾ ਹੀ ਸਿੱਖ ਹੈ, ਮੇਰੀ ਗੱਲ ਚੰਗੀ ਤਰ੍ਹਾਂ ਸਮਝ, ਨਾ ਸਿੱਖੀ ਵਿੱਚ ਇਸ ਬੰਦੇ ਦਾ ਵਿਸ਼ਵਾਸ ਹੈ। ਇਹ ਨਾ ਬੇਵਕੂਫ ਬਣਾਉਣਾ ਹੀ ਤੁਹਾਡਾ। ਆ ਕਹਿੰਦੇ ਸੀ ਅਸੀਂ ਜੀ ਜਿਹੜੇ ਸਾਡੇ ਵਾਲੰਟੀਅਰ ਹੋਣਗੇ, ਵਾਲੰਟੀਅਰਾਂ ਦੀ ਜਮਾਤ ਹੈ, ਇਹ ਵਾਲੰਟੀਅਰ ਹੀ ਚਲਾਇਆ ਕਰਨਗੇ, ਪਿੰਡੀ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲਿਆ ਕਰੇਗੀ। ਆ ਵਾਲੰਟੀਅਰ ਵੇਖ ਹੀ ਲਿਆ ਜੀ, ਜਦੋਂ ਤੁਹਾਡਾ ਮੌਕਾ ਆਇਆ ਸੋਹਲ ਸਾਹਿਬ ਵਿਚਾਰੇ ਪਰਮਾਤਮਾ ਨੂੰ ਪਿਆਰੇ ਹੋਏ ਨੇ, ਆਹ ਵਾਲੰਟੀਅਰ ਤੁਹਾਡੇ ਸਾਹਮਣੇ ਆਇਆ। ਅਗਵਾਨ ਜੀ ਮੇਰੇ ਸਾਹਮਣੇ ਪਾਸੇ ਹੀ ਰਹਿੰਦਾ ਹੋਣਾ ਵਾਲੰਟੀਅਰ ਨਵਾਂ ਜਿਹੜਾ। ਪੀ ਕੇ ਰਾਏ ਨੂੰ ਪੁੱਛ ਲਓ ਇਹ ਕਿਹੜੀ ਚੀਜ਼ ਦਾ ਵਾਲੰਟੀਅਰ ਸੀ। ਆਪਾਂ ਅੱਜ ਤਰਨ ਤਾਰਨ ਨੇ ਫੈਸਲਾ ਕਰਿਆ, ਇਹਨਾਂ ਦੇ ਕੈਂਡੀਡੇਟਾਂ ਤੇ ਕਦੀ ਧਿਆਨ ਤੇ ਮਾਰੋ, ਹੈ ਕੌਣ? ਮੇਰੇ ਵੀਰੋ, ਵਿਧਾਨ ਸਭਾ MLA ਨੂੰ ਕਹਿੰਦੇ ਨੇ ਲਾਅ ਮੇਕਰਸ, ਕਾਨੂੰਨ ਬਣਾਉਣ ਵਾਲੇ। ਉਹ ਕਾਨੂੰਨ ਤੋੜਨ ਵਾਸਤੇ ਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਦੋ ਹਾਊਸ ਦਿੱਤੇ ਨੇ, ਕਾਨੂੰਨ ਤੋੜਨ ਵਾਲਿਆਂ ਵਾਸਤੇ ਵੱਖਰਾ, ਕਾਨੂੰਨ ਬਣਾਉਣੇ ਵਾਸਤੇ ਵਿਧਾਨ ਸਭਾ।
ਆ ਜਿਹੜੇ ਬੰਦੇ ਖਿਲਾਰੇ, ਇਹਨਾਂ ਨੂੰ ਕਦੀ ਸੋਚੀਏ ਵਿਚਾਰੀਏ ਤੇ ਸਹੀ, ਇਹ ਜਿਹੜੀ ਵੋਟਾਂ ਮੰਗਦੇ ਕਿਹੜੀ ਗੱਲ ਦੀ ਵੋਟ ਦੇਣੀ? ਜੇ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਆ ਸਰਦਾਰ ਜੀ, ਜੇ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਤੁਸੀਂ ਸੋਚਿਆ ਕਿ ਉੱਥੇ ਸਪੀਕਰ ਕਰੇਗਾ ਕੀ? ਉੱਥੇ ਤੇ ਵਿਧਾਨ ਸਭਾ 'ਚ ਰੋਜ਼ ਕੋਈ ਬਹਿਸ ਥੋੜਾ ਹੋਣੀ ਹੈ, ਉੱਥੇ ਤੇ ਗੋਲੀ ਚੱਲਿਆ ਕਰਨੀ। ਸਪੀਕਰ ਤੇ ਮੇਰਾ ਖਿਆਲ ਬੁਲਟ ਪ੍ਰੂਫ ਜੈਕਟ ਪਾ ਕੇ ਹੀ ਆਇਆ ਕਰੇਗਾ ਹੈ, ਤੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਬੋਲਿਆ ਕਰੇਗਾ। ਕਿਸ ਕਿਸਮ ਦੇ ਲੋਕ ਲੈ ਕੇ ਆਣਗੇ? ਆ ਜਿਹੜਾ ਤੀਜਾ ਹੈ ਜੀ, ਇਹ ਤੁਸੀਂ ਵੇਖੋ, ਜੇ ਇਹਦਾ ਹੱਥ ਵਾਸੀ ਚੱਲਿਆ ਤਾਂ ਅੱਗੇ ਕੀ ਹੋਇਆ ਤਰਨ ਤਾਰਨ? ਬਹੁਤ ਚੰਗਾ ਕੀਤਾ ਹੈ ਯਾਦਵਿੰਦਰ ਸਿੰਘ ਜੀ, ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ ਹੁੰਦੀ। 4 ਸਾਲ ਤੁਸੀਂ ਇਹਨਾਂ 'ਚ ਵੀ ਲਾਏ, ਇਹਨਾਂ 'ਚ ਵੀ ਲੱਭਦੇ ਫਿਰ। ਆ ਮੈਂ ਬੋਲਦੇ ਅੱਗੇ ਸਪੀਚ ਕਿਹਾ ਸੀ ਉਹ ਚੀਫ ਮਿਨਿਸਟਰ ਸਾਹਿਬ, ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ ਆਲਰੇਡੀ, ਜੇ ਕਿਸੇ ਨੇ ਕੋਈ ਉਹਦੇ ਵਿੱਚ ਪੈਸਾ ਪਾਣਾ ਤੇ ਚੀਫ ਮਿਨਿਸਟਰ ਰਿਲੀਫ ਫੰਡ 'ਚ ਪਾਉਣ 'ਚ ਕੀ ਨੁਕਸਾਨ ਹੈ? ਆ ਉਹਦਾ ਤੁਹਾਨੂੰ ਨੁਕਸਾਨ ਦੱਸਣਾ ਚਾਹੁੰਦਾ ਬੇਟਾ, ਉਹ 2 ਮਿੰਟ ਬਸ, ਇਹ ਕੋਈ ਗੱਲ ਨਹੀਂ, ਇਹਨਾਂ ਪਕੌੜੇ ਬਾਅਦ ਚ ਖਵਾਉਂਦੇ, ਕੋਈ ਗੱਲ ਨਹੀਂ, ਇੱਧਰ ਆ, ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਗੱਲ ਕਹੀ ਚੀਫ ਮਿਨਿਸਟਰ ਰਿਲੀਫ ਫੰਡ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਦੀ PhD ਠੱਗਰੀ ਦੀ PhD ਹੈ। ਆ ਜਿਹੜਾ ਤੁਹਾਡਾ ਕੇਜਰੀਵਾਲ ਜੇ, ਇਹ ਝੂਠ ਦੀ ਡਬਲ PhD, ਤੇ ਤੁਹਾਡਾ ਨਾਂ ਸਹੀ, ਇਹਨਾਂ ਦਾ ਸਹੀ। ਆ ਚਲੋ ਓ ਯਾਰ, ਮੈਂ ਤੇ ਗੱਲ ਹੀ ਆਪਣੀ ਪੇਸ਼ ਕਰ ਰਿਹਾ, ਕਹਿੰਦਾ ਮਤਲਬ ਮੇਰੀ ਗੱਲ ਤੇ ਸੁਣੀ। ਚਲੋ ਤੁਹਾਡਾ ਨਾਂ ਸਹੀ, ਚਲੋ ਚਲੋ ਨਾਂ ਸਹੀ, ਮੇਰੀ ਗੱਲ ਸੁਣ। ਆ ਜਿਹੜਾ ਇਹ ਹੈ ਭਗਵੰਤ, ਇੱਕ ਸਿੰਗਲ PhD। ਦੇਖੋ ਨਾਮ ਫੰਡ ਦਾ ਰੱਖਿਆ ਰੰਗਲਾ ਪੰਜਾਬ, ਮੈਂ ਕਿਹਾ ਪੰਜਾਬ ਨੂੰ ਕਰਕੇ ਕੰਗਲਾ ਤੇ ਫੰਡ ਬਣਾ ਲਿਆ ਰੰਗਲਾ, ਚੜ੍ਹਦੀ ਕਲਾ ਫੰਡ। ਮੈਂ ਪੰਜਾਬ ਨੂੰ ਢਹਿੰਦੀ ਕਲਾ ਛੱਡ ਕੇ ਅੱਜ ਬਿਮਾਰੂ ਸੂਬਾ ਕਰ, ਇਹੀ ਕੇਜਰੀਵਾਲ ਕਹਿੰਦਾ, ਚਲੋ ਤੁਹਾਡਾ ਨਾਂ ਸੀ, ਮੈਂ ਫੇਰ ਕਹਿਣ ਲੱਗਾ, ਇਹੀ ਕੇਜਰੀਵਾਲ ਕਹਿੰਦਾ ਮੈਂ 1 ਰੁਪਈਆ ਵੀ ਕਰਜ਼ਾ ਨਹੀਂ ਚੁੱਕੂ, ਸਹੀ ਹੈ ਕਿ ਨਹੀਂ? ਇਹਨੇ ਕਿਹਾ ਜੀ 2 ਕਰੋੜ 2 ਕਰੋੜ 60 ਲੱਖ ਦਾ ਕਰਜ਼ਾ, ਮੈਂ ਯਕੀਨ ਦਵਾਨਾ ਜੇ ਮੈਂ 100% ਮਾਫ ਨਾ ਕਰਿਆ ਤਾਂ ਮੈਂ 50% ਤੱਕ ਲਿਆ। ਇਹ 260 ਤੋਂ ਇਸ ਟਾਈਮ 420 ਤੇ ਪਹੁੰਚ ਗਿਆ, ਤੇ ਜਿੱਦਣ ਤੱਕ ਇਹ ਸਰਕਾਰ ਜਾਣੀ ਸਾਲ ਬਾਅਦ ਇਹ 5 ਲੱਖ ਕਰੋੜ ਤੱਕ ਕਰਜ਼ਾ ਹੀ ਛੱਡ। ਜਿੰਨੀਆਂ ਨੌਕਰੀਆਂ ਨੇ ਅਜੇ ਤੱਕ ਆ, ਤੁਸੀਂ ਉਹਦਾ ਮੀਟਰ ਜਾਂ ਕ੍ਰਿਕਟ ਦਾ ਮੀਟਰ ਚੱਲਦਾ ਹੁੰਦਾ, ਹਰ ਓਵਰ ਪਿੱਛੋਂ 2 ਰਨ ਵੱਧ ਗਏ। ਆ ਕਥੂ ਨੰਗਲ ਕੋਈ ਇੱਕ ਵੱਡਾ ਬੋਰਡ ਲਾਇਆ ਨੌਕਰੀਆਂ ਦਾ, ਜਿੰਨੀ ਵਾਰ ਕੋਈ 10ਵੇਂ ਦਿਨ ਆਈ ਹੈ, ਜੇ 54,000 ਹੁੰਦੀ ਉਹ 57 ਹੋ ਜਾਂਦੀ, 57 ਤੋਂ 60 ਹੋ ਜਾਂਦੀ, 60 ਤੋਂ 62 ਹੋ ਜਾਂਦੀ। ਮੈਂ as leader of the opposition ਇਹਨਾਂ ਨੂੰ ਚੈਲੰਜ ਕੀਤਾ ਕਿ Bhagwant Mann ਜੀ ਇੱਕ ਵਾਈਟ ਪੇਪਰ ਜਾਰੀ ਕਰੋ, ਜਿੰਨੀਆਂ ਨੌਕਰੀਆਂ ਦਿੱਤੀਆਂ ਬੰਦਿਆਂ ਦਾ ਨਾਮ, ਉਹਨਾਂ ਦੇ ਬਾਪ ਦਾ ਨਾਮ, ਉਹਨਾਂ ਦੇ ਪਿੰਡ ਦਾ ਐਡਰੈਸ, ਕਿਹੜੇ ਮਹਿਕਮੇ 'ਚ ਕਿਹੜੀ ਨੌਕਰੀ ਹੈ, ਕਾਈਂਡਲੀ ਸਾਡੇ ਸਾਹਮਣੇ ਪੇਸ਼ ਕੀਤੀ ਜਾਏ। ਕੋਈ 5-7 ਹਜ਼ਾਰ ਤੋਂ ਵੱਧ ਨੌਕਰੀ ਝੂਠੋ ਝੂਠ ਹੀ ਉਹ ਬੋਰਡ ਤੇ ਆਪਣੇ ਆਪ ਹੀ ਨੰਬਰ ਮੇਰੇ ਹਫ਼ਤੇ 10 ਤੇ ਰਾਤ ਨੂੰ ਕਹਿ ਦਿੰਦੇ ਨੇ ਕਿ 800-900 ਹਰ ਹਫ਼ਤੇ ਵਧਾ ਦਿਆ।
ਤੇ ਜਿੰਨੀਆਂ ਭਰਤੀਆਂ ਹੋਈਆਂ, 80% ਭਰਤੀਆਂ ਸਾਰੀਆਂ ਬਾਹਰਲੇ ਸੂਬਿਆਂ ਦੀਆਂ। ਕੋਈ ਹਰਿਆਣੇ ਚੋਂ ਆ ਗਿਆ, ਕੋਈ ਦਿੱਲੀ ਚੋਂ ਆ ਗਿਆ, ਕੋਈ ਰਾਜਸਥਾਨ ਚੋਂ ਆ ਗਿਆ, ਕੋਈ ਕਿਤੋਂ ਆ ਗਿਆ, ਕੋਈ ਕਿਤੋਂ ਆ ਗਿਆ। ਸਾਰੀ ਸਰਕਾਰ ਦਿੱਲੀਓਂ ਚੱਲਦੀ ਫਿਰ। ਦੋਨੋਂ ਦੋਨੋਂ ਹੱਥੀ ਹੁਣ ਇਹਨਾਂ ਦੀ ਪੁਰਜ਼ੋਰ ਕੋਸ਼ਿਸ਼ ਹੈ ਕਿ ਜੋ ਜੋ ਪੰਜਾਬ ਚ ਰਹਿ ਗਏ ਲੁੱਟ ਕੇ। ਆ ਝੋਨਾ ਆ ਰਿਹਾ ਮੰਡੀਆਂ 'ਚ, ਮੇਰਾ ਕੋਈ ਆੜਤੀ ਭਰਾ ਹੈ ਇੱਥੇ ਬੈਠਾ ਜਾਂ ਚਲੋ ਝੋਨਾ ਬੀਜਣ ਵਾਲਾ ਤਾਂ ਕੋਈ ਹੋਣਾ, ਉਹ ਬਾਂਹ ਖੜੀ ਕਰਦੇ ਜਿਹੜਾ ਝੋਨਾ। ਹੁਣ ਮੈਨੂੰ ਦੱਸੋ, ਕੋਈ 200 ਤੋਂ 300 ਰੁਪਏ ਕੁਇੰਟਲ ਪਿੱਛੇ ਹੱਥ ਲਾ ਰਹੇ ਨੇ ਕਿ ਨਹੀਂ? ਗਿੱਲੇ ਤੇ ਝੋਨੇ ਲਾਈ ਜਾਂਦੇ ਨੇ। ਪਿਛਲੇ ਸਾਲ ਵੀ ਇਹ ਹੋਇਆ, ਉਸ ਤੋਂ ਪਿਛਲੇ ਸਾਲਾਂ ਵੀ ਇਹੀ ਹੋਇਆ। ਅਸੀਂ ਓਪਨਲੀ ਚੈਲੰਜ ਕੀਤਾ, ਕਹਿੰਦੇ 1 ਰੁਪਈਏ ਦਾ ਕਿਸੇ ਨੂੰ ਕੱਟ ਨਹੀਂ ਲੱਗਣਾ, ਮੁਆਵਜ਼ਾ ਕਿਸੇ ਨੂੰ ਅਜੇ ਤੱਕ ਆਇਆ ਪਿੰਡਾਂ 'ਚ? ਤੁਸੀਂ ਮੈਨੂੰ ਦੱਸੋ, ਕਹਿੰਦਾ ਸੀ 20,000 ਤੋਂ ਤੁਹਾਨੂੰ ਅਸੀਂ ਕਿੱਲੇ ਪਿੱਛੇ 20,000 ਮੁਆਵਜ਼ਾ ਤੇ ਉਸੇ ਟਾਈਮ ਆ ਜਾਏਗਾ, ਬਾਕੀ ਗਰਦੌਰੀਆਂ ਤੋਂ ਬਾਅਦ 30,000 ਆਇਆ। 1 ਰੁਪਈਆ ਕਿਸੇ ਨੂੰ। ਤੇ ਕੁਕੜੀਆਂ ਦਾ, ਬੱਕਰੀਆਂ ਦਾ ਤੇ ਕੀ ਦੇਣੇ, ਮੱਝਾਂ ਦਾ, ਗਾਵਾਂ ਦਾ ਅਜੇ ਤੱਕ ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ। ਸੋ ਮੇਰੀ ਗੁਜ਼ਾਰਿਸ਼ ਇੰਨੀ ਹੈ, ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਵੇਖੋ, ਇਸ ਟਾਈਮ ਤਰਨਤਾਰਨ ਅਸੈਂਬਲੀ ਸੀਟ ਨੇ।